ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤਿੰਨ ਗਾਵਾਂ ਦਿਖਾਵਾਂਗੇ ਬਾਈ ਚਮਕੌਰ ਕੋਲੇ, ਦਿਖਾ ਦਾਂਗੇ ਤਿੰਨੀ ਅੱਡੋ ਅੱਡ ਕੁਆਲਿਟੀ ਦੀਆਂ। ਇੱਕ ਪਿਓਰ ਜਰਸੀ ਦੇ ਵਿੱਚ ਦਿਖਾਵਾਂਗੇ, ਇੱਕ ਜਰਸੀ ਕ੍ਰੋਸ ਅੰਗ ਚ ਆ ਗਈ, ਬਹੁਤ ਵੱਡੇ ਕੱਦ ਕਾਠ ਦੀ ਵਹਿੜ ਹੈ, ਤੇ ਇੱਕ ਆ ਗਈ ਆ ਵੱਛੀ, ਇਹ ਭਲੂਣ ਸੂੰਦੀ ਆ। ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਤੇ ਆਹ ਸੁੱਖ ਨਾਲ ਤਾਜੀ ਸੂਈ ਹੋਈ ਆ ਜਰਸੀ, ਥਣ ਦਾ ਸਾਈਜ਼, ਆਰਡਰ ਕੁਆਲਿਟੀ ਤੇ ਬਾਕੀ ਡਿਟੇਲ ਆ ਜਿਹੜੀ ਬਾਈ ਤੋਂ ਪੁੱਛਾਂਗੇ। ਤੇ ਜਿਹੜਾ ਰੇਟ ਆ, ਰੇਟ ਬਾਈ ਦਾ ਤਕਰੀਬਨ ਵੀਡੀਓ ਦੇ ਵਿੱਚ ਹੀ ਹੁੰਦਾ। ਆ ਜਾ ਚਮਕੌਰ ਫਿਰ। ਹੋਰ ਕਿਵੇਂ ਆ?
ਸਤਿ ਸ੍ਰੀ ਅਕਾਲ ਭਰਾ ਮੇਰਿਆ, ਪਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ ਭਰਾ।
ਚੜ੍ਹਦੀ ਕਲਾ। ਹੁਣ ਹੋ ਗਿਆ ਆਪਾਂ ਨੂੰ ਮੇਰਾ ਖਿਆਲ ਆ ਤਿੰਨ ਚਾਰ ਦਿਨ ਹਨਾ,
ਚਾਰ ਕੁ ਦਿਨ ਹੋ ਗਏ ਪੈ ਗਿਆ, ਥੋੜਾ ਜਿਹਾ ਕੰਮ ਦੇ ਵਿੱਚ ਉਲਝੇ ਹੋਏ ਸੀ ਕੰਮ ਦੇ ਵਿੱਚ।
ਚੱਲੂ ਕੰਮ ਹੁਣ ਰੋਜ਼ ਹੀ ਫਿਰ।
ਆਪਣੇ ਕੋਲ ਤਾਂ ਦਸ ਗਾਈਆਂ ਖੜੀਆਂ ਨੇ ਭਰਾ ਮੇਰਿਆ।
ਠੀਕ ਹੈ ਗੱਲ। ਸ਼ੁਰੂ ਕਿਹੜੇ ਬੰਨੇ ਕਰੀਏ?
ਹਨਾ, ਇੱਧਰ ਵੀ ਕਰ ਲਾ, ਜਰਸੀ ਦੀ ਵੀ ਕਰ।
ਜਰਸੀ ਤੋਂ ਆ ਜਾ ਕਰੀ, ਇਹਦੇ ਆਰਡਰ ਤੇ ਮਾਰੋ ਪਹਿਲਾਂ ਕੈਮਰਾ,
ਤੇ ਗੱਲ ਤੇ ਸੀਲ ਠੰਡੀ ਦਾ ਆਪਣੀ ਗਾਂ ਦੀ ਤੈਨੂੰ ਪਤਾ ਹੀ ਆ, ਆਪਣੇ ਦਾ ਉਹ ਹੈ।
ਆਰਡਰ ਕੁਆਲਿਟੀ ਦੀ ਮਾਰ ਕੈਮਰਾ, ਇੱਥੋਂ ਦਿਖਾ, ਇੱਥੋਂ ਕਰਾ ਚੈੱਕ।
ਗਿੱਟ ਗਿੱਟ ਤੇ ਲੱਗੇ ਹੋਏ ਥਣ ਬਾਈ ਗੁਰੀ ਦੇ।
ਸੂਆ ਕਿਹੜਾ ਬਾਈ?
ਸੂਆ ਦੂਜਾ, ਭਲੂਣ ਨੇ ਚੌਵੀ ਕਿਲੋ ਦੁੱਧ ਕੱਢਿਆ ਹੋਇਆ ਬਾਈ।
ਠੀਕ ਆ ਗੱਲ, ਤੋਰੋ ਜੀ ਖੋਲ ਕੇ।
ਤੋੜ ਦੇ ਬਾਈ। ਤੇ ਮੂੰਹ ਦੇਖੀਏ,
ਪਹਿਲਾਂ ਦਾ ਰਿਕਾਰਡ ਬਾਈ ਕਹਿੰਦਾ ਚੌਵੀ ਕਿਲੋ ਦਾ ਸੂਆ ਦੂਜਾ,
ਮੂੰਹ ਦੇਖ ਦੇਖ ਜਮਾ ਛੋਟਾ ਜਿਹਾ ਮੂੰਹ ਆ ਬੱਸੀ ਦਾ।
ਮੱਥੇ ਦੇ ਵਿੱਚ ਟੋਆ ਤੇ ਮੂੰਹ ਆ ਗਿਆ ਛੋਟਾ ਤੇ ਆ ਗਈ।
ਦੁੱਧ ਕਹਿਣ ਦੀ ਤਾਂ ਮੈਨੂੰ ਲੋੜ ਨਹੀਂ, ਦੁੱਧ ਵੀ ਕਿੰਨਾ ਦੇਊਗੀ ਬਾਈ। ਉਹ ਤਾਂ ਮਾਲ ਮੇਰੇ ਜਿਹੜੇ ਭਰਾ ਮੇਰੇ ਮੈਨੂੰ ਮੇਰੀ ਵੀਡੀਓ ਦੇਖਦੇ ਹੁੰਦੇ ਆ, ਟਾਕਾ ਆਪ ਹੀ ਲਾ ਲੈਣਗੇ ਉਹ।
ਠੀਕ ਠੀਕ ਆ ਗੱਲ।
ਮੇਰੇ ਕਹਿਣ ਨਾਲ ਤਾਂ ਹੁਣ ਚੰਗੀ ਨਹੀਂ ਹੁੰਦੀ, ਮੇਰੇ ਕਹਿਣ ਨਾਲ ਮਾੜੀ ਨਹੀਂ ਹੁੰਦੀ ਨਾ।
ਹਾਂ, ਉਹ ਖਰੀਦਦਾਰ ਸੱਜਣ ਨੇ ਦੇਖਣਾ ਵੀ ਮੈਂ ਤੋਂ ਦੁੱਧ ਕਿੰਨਾ ਲੈ ਲੂੰਗਾ।
ਹਾਂ, ਕਿੰਨਾ ਲੈ ਲੂੰਗਾ।
ਆਪਣਾ ਕੰਮ ਹੁੰਦਾ ਤੁਹਾਨੂੰ ਪਸ਼ੂ ਦਿਖਾਉਣਾ ਚੰਗੇ ਤੋਂ ਚੰਗਾ, ਤੇ ਬਾਈ ਦਾ ਕੰਮ ਹੁੰਦਾ ਜਿਹੜੀ ਡਿਟੇਲ ਮਾਲਕ ਦੱਸ ਕੇ ਭੇਜਦਾ ਤੁਹਾਡੇ ਨਾਲ ਵੀਡੀਓ ਦੇ ਵਿੱਚ ਸ਼ੇਅਰ ਕਰਨੀ।
ਤੇ ਬਾਕੀ ਆਪਣੇ ਐ ਹੁੰਦਾ ਭਰਾ ਮੇਰਿਆ, ਪੌੜੀ ਲਾਉਣ ਦੀ ਲੋੜ ਨਹੀਂ, ਲੇਵਾ ਇਹੋ ਜਿਹਾ ਲੈਂਦੇ ਆਪਾਂ ਗਾਂ ਦਾ।
ਪਰ ਇੱਕ ਬਾਈ ਦੀ ਖਾਸੀਅਤ ਨੇ ਦੋ ਤਿੰਨ, ਇੱਕ ਤਾਂ ਠੰਡਾ ਸੀਲ ਪਸ਼ੂ ਲੈਂਦੇ ਆ, ਦੋਵਾਂ ਪਾਸੇ ਬਹਿ ਕੇ ਚਬਾਈ ਵਾਲਾ ਬਿਨਾਂ ਨਿਆਣੇ ਤੋਂ, ਤੇ ਇੱਕ ਖਾਸੀਅਤ ਇਹ ਹੁੰਦੀ ਆ ਵੀ ਪਸ਼ੂ ਨੇ ਜਿਹੜੇ ਤਕਰੀਬਨ ਚੰਗੇ ਨਿਕਲਦੇ ਨੇ ਜਾ ਕੇ ਸਾਰੇ ਪਸ਼ੂ, ਜਿੰਨੇ ਕੁ ਪਸ਼ੂ ਵੀ ਸੇਲ ਕਰਦੇ ਆ ਵੀਡੀਓ।
ਜੇ ਇਹਦਾ ਮੈਂ ਦੁੱਧ ਗੁਰੀ ਮੈਂ ਤੀਹ ਬੱਤੀ ਵੀ ਕਹਿੰਦਾ, ਤੀਹ ਬੱਤੀ ਵੀ ਕਹਾਉਂਦੀ ਆ ਇਹ ਗਾਂ ਹੈਂ ਗੁਰੀ।
ਕਮਾਲ ਆ ਬਾਈ ਇੱਥੇ।
ਜੇ ਮੈਂ ਤੀਹ ਬੱਤੀ ਵੀ ਕਹਿੰਦਾ, ਤੀਹ ਬੱਤੀ ਵੀ ਕਹਾਉਂਦੀ ਆ,
ਠੀਕ ਆ ਗੱਲ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਮੈਂ, ਜਿੰਨੀ ਮਰਜ਼ੀ ਲੋ ਲੂਚ ਬੰਨੀ ਰੱਖਿਓ, ਇਹਨੇ ਫਿੱਟ ਫਿੱਟ ਫਾਟ ਹੀ ਰਹਿਣਾ ਈ, ਫਿੱਟ ਫਾਟ।
ਉਹਦਾ ਕੰਮ ਹੀ ਨਹੀਂ ਆ ਜਿੱਥੇ
ਇੱਥੋਂ ਮਾਰ ਗਰੀ ਕੈਮਰਾ ਓਏ, ਆ ਲੈ ਲਿਆ ਬਾਈ, ਥੋੜੀ ਜਿਹੀ ਬਾਦੀ ਆ ਥਣਾਂ ਨੂੰ ਮੂਰਲੇ ਨੂੰ ਹਨਾ।
ਲੈ ਮਾੜੇ ਪਾਲ ਤਾਂ ਫਿਰ ਪਾਣੀ ਦੇ ਮਿੱਠਾ ਪਾ ਨਾ, ਗੁੜ ਪਾਇਆ ਹੁੰਦਾ ਵੀ ਜੀਰ ਪੱਟ ਦੇ।
ਠੀਕ ਆ ਗੱਲ, ਠੀਕ ਆ ਗੱਲ।
ਕੁਆਲਿਟੀ ਇੰਨੀ ਤਕੜੀ ਆ ਹੱਦੋਂ ਵੱਧ ਗੁਰੀ ਯਾਰ, ਜਿੰਨੀ ਸਿਫਤ ਕਹਿੰਦਾ ਉਨੀ ਥੋੜੀ ਆ ਇਹਦੀ।
ਲੈ ਚੱਲ ਬਾਈ। ਠੀਕ ਆ ਗੱਲ,
ਤੇ ਪੈਰਾਂ ਦੀ ਇੰਨੀ ਮਜ਼ਬੂਤ ਹੈ, ਪਾਂਦੀ ਫਰਸ਼ ਤੇ ਬੰਦੀ, ਪਾਂਦੀ ਕੱਚੇ ਤੇ ਬੰਦੀ, ਦਬਣ ਵਾਲੀ ਬੈਠ ਨਹੀਂ ਹੈਗੀ ਆ ਬਈ ਯਾਰ।
ਠੀਕ ਆ ਗੱਲ।
ਤੇ
ਨਾ ਹੀ ਚਮਕੌਰ ਕਹਿੰਦਾ ਇਹ ਦੁੱਧ ਚ ਦਵੇ, ਨਾ ਹੀ ਦਵੇ ਕੱਚੇ ਪੱਕੇ ਚ, ਤੇ ਨਾ ਹੀ ਦਵੇ ਫਿਰ ਤਿੰਨ ਨੰਬਰ ਤੇ ਇਹ ਕਿਸੇ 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 ਮੌਸਮ ਚ,
ਹਾਂ, ਜਿੰਨਾ ਮਰ ਜਾਂਦਾ ਐ ਨਾਲ ਮੋਕ ਨਹੀਂ ਮਾਰਦੀ, ਜਿੰਨਾ ਮਰ ਜਾਂਦਾ ਸਿੱਟੀ। ਕਾਗਜ਼ੀ ਨਿੰਬੂ ਆ, ਹਾਂ ਕਾਗਜ਼ੀ ਨਿੰਬੂ ਆ ਗੁਰੀ, ਇਹ ਉਹ ਕੰਮ ਨਹੀਂ
ਸਾਰੇ ਮੌਸਮ ਝੱਲੂਗੀ, ਜਿੱਡੀ ਆਪ ਆ ਓਡਾ ਹੀ ਲੇਵਾ ਚੱਕੀ ਫਿਰਦੀ ਆ ਕਰਮ ਵਾਲੀ। ਤੇ ਚਬਾ ਦੀ ਕਿਵੇਂ ਉਸਤਾਦ?
ਬਾਈ। ਚਵਾਈ ਤਾਂ ਫਿਰ ਮਨਲਕਿਆਂ ਵਰਗੀ ਪੈਂਦੀ ਆ, ਐ ਪੈਂਦੀ ਆ ਟੂਟੀ ਵਾਂਗੂ ਬਈ।
ਮਤਲਬ ਜਿਹੜਾ ਬਹਿ ਗਿਆ ਥੱਲੇ ਜੀ ਕਰੀ ਜਾਊਗਾ ਵੀ ਚੋਈ ਚੱਲ।
ਜਿਹੜਾ ਆਪਣੇ ਘਰੇ ਜਿਹੜਾ ਆਪਣੇ ਘਰੇ ਆ ਗਿਆ ਯਾਰ, ਘਰੋਂ ਨਿਕਲਦਾ ਨਹੀਂ ਹੈਗਾ, ਲਿਖ ਕੇ ਲੈ ਲੈ ਮੈਂ ਅਸ਼ਟਾਮਾਂ ਤੇ।
ਹੂੰ ਨਹੀਂ ਜੀ ਕਰੀ ਜਾਊਗਾ ਵੀ ਚਵਾਈ ਇਹਦੀ ਲਾਈ ਚੱਲ।
ਹਾਂ ਹਾਂ ਹਾਂ, ਬਾਹਲੀ ਚੰਗੀ ਅਸਲ ਆ ਬਈ, ਅਸਲ
ਠੀਕ ਆ ਗੱਲ ਆ। ਛੱਡ, ਬੱਚਾ ਕੀ ਆ ਕਰਨ ਇਹਦੇ ਆ ਨਾਲ ਬੱਚਾ ਗਹਿਰੀ।
ਮਗਰ ਬੱਸਾ ਵੀਰੇ ਦੇ
ਆਰਡਰ ਦਿਖਾ ਦੀ, ਨਾਲੇ ਥਣ ਦਿਖਾ ਦੀ, ਅਗਲੇ ਥਣਾਂ ਨੂੰ ਬਾਦੀ ਜ਼ਰੂਰ ਆ ਥੋੜੀ ਜਿਹੀ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਬਾਦੀ ਦਾ ਹੁਣ ਤੈਨੂੰ ਬਾਹੋ ਪਏ
ਆ ਉਹ ਵੜਦਾ ਖਰੂਟੇ ਓਏ, ਹੈ ਵੜਦਾ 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 ਵੜ ਕੇ
ਇਹਦਾ ਬੜਾ ਭੈੜਾ ਹੈਗਾ। ਲੈ ਚੰਗਾ ਖੇਡਿਆ ਵਾਲਾ ਬਈ ਫੇਰ ਹੀ ਉਹਦਾ ਇਹ।
ਮੈਂ ਤੂੰ ਵੀ ਦਿਖਾ ਦਿਖਾ ਤਾਂ ਰਹਿਣ ਦੇ।
ਲੈ ਸੱਜਣੋ, ਚਵਾਈ ਚੈੱਕ ਕਰ ਸਕਦੇ ਹੋ, ਦੋਵਾਂ ਪਾਸੇ ਬਹਿ ਕੇ ਬਾਈ ਹੋਰੀ ਚਵਾਈ ਕਰੀ ਜਾਂਦੇ ਆ ਤੇ ਕੋਈ ਨਿਆਣੇ ਦੀ ਲੋੜ ਨਹੀਂ।
ਚਵਾਈ ਦੀ ਇੱਕ ਇੱਕ ਨੰਬਰ ਆ ਭਰਾ, ਠੰਡੀ ਸੀਲ ਬਰਫ ਵਰਗੀ ਯਾਰ।
ਚਵਾਈ ਦੀ ਵੀ ਫੁੱਲ ਫੋਕੀ, ਉਨੀ ਵੀ ਭਲ ਜ਼ਰੂਰ ਆ ਥਣਾ ਨੂੰ ਹਨਾ।
ਬਾਦੀ ਦਾ ਤੇਰਾ ਬਾਦੀ ਦਾ ਬਾਦੀ ਆ ਭਰਾ ਮੇਰਾ, ਇੱਕ ਨੰਬਰ ਆ ਜੀ ਮੈਂ ਚਵਾਈ ਦਾ। ਜੇ ਮਰਜੀ ਬੈਠਾ ਰਹੋ, ਕੋਈ ਨਹੀਂ।
ਬਸ
ਮੂਹਰਲੀ ਗਾੜੀ ਦਿਖਾ ਨਾਲ ਇੱਧਰ ਸਿੰਘ ਵੀਰ।
ਆ ਜਾ ਗਰੀ, ਥਣ ਦਾ ਸਾਈਜ਼ ਕਰਾ ਦੇ ਜਾ ਕੇ।
ਬਾਹਲਾ ਚੰਗਾ ਦੇਖੀ ਚਵਾਈ ਦੀ, ਲੈ ਐ ਮੋਟਾ ਮੋਟਾ ਚੋਣ ਲੱਗਿਆ, ਮੂੰਹ ਗੋੜ ਥੋੜਾ ਤੇ ਥਣ ਲੱਗਿਆ ਹੋਇਆ ਦੂਰ ਦੇ ਕੇ ਫੇਰ ਦੇ।
ਉਨੀ ਵੀ ਭਲ ਜ਼ਰੂਰ ਆ।
ਹਾਂ, ਬਾਦੀ ਦਾ ਫਿਰ ਮਿੱਠੇ ਨਾ ਹੋਏ ਨੇ ਬਾਈ, ਹੋਰ ਕੋਈ ਚੱਕਰ ਨਹੀਂ, ਇੱਕ ਨੰਬਰ ਆ ਬਸ ਯਾਰ।
ਪੈਸੇ ਕਿੰਨੇ ਲਵੇਂਗਾ ਜੀ?
ਪੈਸੇ ਮੁੱਲ ਅੱਸੀ ਕਰਾ ਲਾ, ਬਿਆਸੀ ਕਰਾ, ਛਿਹੱਤਰ ਹਜ਼ਾਰ ਦੀ ਬੱਸੀ ਦੇ ਦਾਂਗੇ ਵੀਰੇ ਯਾਰ।
ਛਿਹੱਤਰ ਦੀ ਦੇ ਦਾਂਗੇ। ਲੈ ਖੋਲ ਕੇ ਅੰਦਰ ਅੰਦਰ ਹੀ ਘੁਮਾ ਦੇ ਆਏ ਕੇਰਾ ਹੁਣ।
ਕਿਹੜਾ ਕਿਹੜਾ ਹੋਰ ਦਵਾ ਦੇਗੇ।
ਕੇਰਾ ਹੁਣ ਪਸਮੀ ਹੋਈ ਕਰਾ ਦੇ ਚੈੱਕ ਥੱਲਿਓਂ, ਕਿਉਂਕਿ ਜਦੋਂ ਪਸ਼ੂ ਥੱਲਿਓਂ ਬੱਚਾ ਲਾ ਦੇਣਾ ਤਾਂ ਗੱਲਬਾਤ ਹੀ ਹੋਰ ਹੋ ਜਾਣੀ ਹੁੰਦੀ ਆ।
ਦਸ ਦਸ ਧਾਰਾਂ ਨਾਲ ਦੋ ਕਿਲੋ ਦੁੱਧ ਕਰਤਾ, ਦੇਖੀ ਲੈ, ਦਸ ਦਸ ਧਾਰਾਂ ਮਾਰੀਆਂ ਸਾਰੀਆਂ, ਸਿਰਫ ਦੋ ਕਿਲੋ ਦੁੱਧ ਮਾਰਿਆ ਕੱਢ ਕੇ।
ਠੀਕ ਆ ਗੱਲ, ਘੁਮਾ ਦੇ ਘੁਮਾ ਦੇ ਆਂਗੇ। ਥਣ ਦਾ ਸਾਈਜ਼ ਕਰਾ ਦੀ ਚੈੱਕ ਇੱਥੋਂ ਤੇ ਆਰਡਰ ਕੁਆਲਿਟੀ ਪਿਛਾਂ ਤੋਂ।
ਤੇ ਚੋਣ ਚੂਣ ਦੇ ਦੇਖੀ ਲੈ ਥਣ ਲੇਵਾ
ਕੱਢ ਲਾ ਕੱਢ ਲਾ, ਇੱਥੋਂ ਮੋੜ ਲਈ ਮਾੜਾ ਜਿਹਾ, ਇੱਥੋਂ ਦਿਖਾ ਦੀ ਕਰੀ। ਐਨ ਪਸਮੀ ਪੂਸਮੀ ਐਨ ਖੜੀ ਆ ਫਸੀ ਥੱਲਿਓਂ, ਪਸਮਾ ਵੀ ਫੁੱਲ ਟਾਈਟ ਰੱਖਦੀ ਆ।
ਇੱਕ ਨੰਬਰ ਆ ਭਰਾ ਮੇਰਾ, ਸੌ ਦੀ ਸੌ ਆ। ਹਾਂ, ਆਰਡਰ ਜਮਾ ਫਿਕਸ ਆਰਡਰ ਦੇਖ ਲੈ, ਲੈ ਜਿੱਥੇ ਕਹੇ ਲੈ ਚੱਕ।
ਇੱਥੋਂ ਦਿਖਾ ਕਰੀ ਓਏ,
ਇੱਕ ਨੰਬਰ ਆ ਭਰਾ ਮੇਰਾ,
ਘੁਮਾ ਲਾ ਬਾਈ ਇੱਥੋਂ।
ਕਮਾਲ ਆ ਕਿ ਨਹੀਂ?
ਲੈ ਆ ਲੈ ਆ।
ਬਸ ਸਿਰਫ ਛਿਹੱਤਰ ਹਜ਼ਾਰ ਲੈਣਾ ਦਾ ਬਾਈ,
ਨਾਲ ਆ ਗਿਆ ਮੇਲ ਕਾਫ, ਸੂਆ ਦੂਜਾ ਤੇ ਰੁਪਈਆ ਬਾਈ ਕਹਿੰਦਾ ਛਿਹੱਤਰ ਹਜ਼ਾਰ,
ਛਿਹੱਤਰ ਹੀ ਲੈਣਾ ਬਸ, ਬਾਹ ਕੀ ਕਰਨਾ ਆਪਾਂ ਯਾਰ ਪੈਸੇ ਦੋ ਹਜ਼ਾਰ ਰੁਪਏ ਪੱਚੀ ਸੌ ਬਣ ਜੇ, ਆਪਾਂ ਜਾਣ ਦੇ ਕਰਮ ਵਾਲੇ ਨੂੰ।
ਛਿਹੱਤਰ ਹਜ਼ਾਰ ਰੁਪਈਆ, ਛਿਹੱਤਰ ਹਜ਼ਾਰ ਰੁਪਈਆ ਬਾਈ ਕਹਿੰਦਾ ਲੈ ਲਾਂਗੇ। ਆ ਗਈ ਜਰਸੀ ਕੰਪਨੀ ਦੇ ਵਿੱਚ। ਤੇ ਹੁਣ ਮਾਰਦੇ ਕਰੀ ਦੋ ਨੰਬਰ ਵਾਲੀ ਤੇ ਕੈਮਰਾ।
ਡੱਬੀ ਬੱਸੀ ਭਲੂਣ ਬੱਸੀ ਆ ਗੁਰੀ,
ਇਹਦਾ ਸੂਆ ਬਾਈ ਕਹਿੰਦਾ ਪਹਿਲਾ, ਪਹਿਲਣ ਬੱਚੀ ਆ। ਕੱਦ ਕਾਠ ਵੀ ਚੰਗਾ ਤੇ ਸ਼ਕੀਨੀ ਵਾਲੇ ਪੱਖ ਤੋਂ ਵੀ ਚੰਗੀ ਆ। ਬੈਠ ਜੇ ਗੱਲ ਕਰਦੇ ਆ।
ਛੋਟਾ ਜਿਹਾ ਮੂੰਹ ਆ ਗੁਰੀ ਬਿਲਕੁਲ
ਤੋਰ ਤੋਰ ਬਾਈ ਖੋਲ ਕੇ। ਇਹ ਕਿਆ ਇੱਕ ਦਿਨ ਕੱਢਦੀ ਆ?
ਵੀਰੇ, ਦੋ ਚਾਰ ਦਿਨ ਹੀ ਲਊ ਭਰਾ ਮੇਰਾ।
ਠੀਕ ਆ ਗੱਲ ਆ। ਦੋ ਚਾਰ ਦਿਨ ਬਾਈ ਕਹਿੰਦਾ ਜੇ ਪੈਂਡਿੰਗ ਨੇ, ਗੱਡੀ ਗੁੱਡੀ ਚੜ ਕੇ ਇੱਕ ਦੋ ਦਿਨ ਆਸੇ ਪਾਸੇ ਵੀ ਬੰਦੇ ਨੇ। ਇੱਥੋਂ ਆਰਡਰ ਦਿਖਾ ਕਰੀ, ਐਨ ਫੁੱਲ ਫਿਟਿੰਗ ਵਾਲਾ ਲੇਵਾ ਰੱਖੂ, ਥਣ ਰੱਖੂਗੀ ਮੁੱਠੀ ਦੀ ਚਵਾਈ ਵਾਲਾ, ਹੱਥੀ ਚਵਾਈ ਵਾਲਾ
ਹਾਂ, ਤੇ ਲੇਵੇ ਦੀ ਬੜੀ ਪੱਧਰਾ ਬੱਸੀ ਬਈ ਯਾਰ, ਬਾਹਲਾ ਇੱਕ ਨੰਬਰ ਆ ਭਰਾ ਮੇਰਾ ਬੱਸੀ, ਨਾ ਖੜਾ ਹੀ ਕਿ ਨਹੀਂ ਜਮਾ ਇੱਕ ਨੰਬਰ ਆ ਭਰਾ ਮੇਰਾ।
ਆ। ਫਿੱਟ ਫਿੱਟ ਆ ਗਈ ਪੂਰੀ ਜਮਾ ਐਨ,
ਲੇਵੇ ਦੀ ਬਾਹਲੀ ਪੱਧਰਾ ਤੇ ਸਨੱਖ ਬਣਾ ਬਹੁਤ ਬੱਸੀ ਹੁੰਦੀ ਲੈ।
ਬਿਲਕੁਲ ਨਾਲ ਲੱਗਮਾ ਆਰਡਰ ਆ ਗਿਆ, ਫਿਕਸ ਆਰਡਰ ਕਹਿੰਦੇ ਨੇ ਆਪਾਂ।
ਹਾਂ, ਨਾਲ ਲੱਗਵਾ ਫਿਕਸ ਆਰਡਰ ਹੀ। ਹਾਂ ਬਿਲਕੁਲ, ਤੇ ਕੁਆਲਿਟੀ ਬਹੁਤ ਬੱਸੀ ਦੀ ਬਈ ਚੰਗੀ ਆ,
ਇੱਥੋਂ ਸਾਈਡ ਤੋਂ ਦਿਖਾ ਦੀ ਮੇਰੀ ਆ। ਲੈ ਚੱਲ ਬਾਈ ਐਨ, ਤੇ ਥਣ ਦਾ ਸਾਈਜ਼ ਕਰਾ ਦੇ ਚੈੱਕ।
ਨਜ਼ਾਰੇ ਦੇ ਦੂ ਜਿਹਨੇ ਬਈ ਯਾਰ ਦੋ ਚਾਰ ਸੂਏ ਚੋਣੀ ਹੋਏ ਬੱਸੀ ਨੂੰ, ਨਜ਼ਾਰੇ ਦੇ ਦੂ ਫੇਰ ਗਿਆਨੀ ਕਮਾ ਲਿਆ ਬਾਈ।
ਠੀਕ ਆ ਗੱਲ, ਘੁਮਾ ਲਿਆ ਬਾਈ ਇੱਥੋਂ, ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ।
ਕੁਆਲਿਟੀ ਫੇਸ ਕੁਆਲਿਟੀ ਬਹੁਤ ਚੰਗੀ ਆ ਬੱਸੀ ਦੀ ਜਮਾ,
ਇਹ ਇੱਥੇ ਮਾਰ ਦੀ ਮੇਰੀ ਫੇਸ ਕੁਆਲਿਟੀ ਦੇ ਕੈਮਰਾ ਓਏ। ਸ਼ਕੀਨ ਸ਼ਕੂਨ ਫੁੱਲ ਆ ਗਈ। ਲਿਆ ਬਾਈ ਲਿਆ ਇਹਨੂੰ।
ਬਿਲਕੁਲ ਇੱਕ ਨੰਬਰ ਬੱਸੀ ਆ ਯਾਰ। ਕੱਲ ਨਾ ਕਿਸੇ ਨੇ ਦੇਖੀ ਨੀ ਭਰਾ ਮੇਰਾ, ਜੇ ਦੋ ਚਾਰ ਦਾ ਲਊ ਬਈ ਯਾਰ।
ਦਿਨ ਕਹਿ ਕੱਢ ਦੂਗੇ ਇਹ? ਆਰਡਰ ਆਊ ਫਿਕਸ ਫਿਕਸ ਜਿਹਾ ਲੱਗਿਆ ਬਿਲਕੁਲ।
ਹਾਂ, ਬਹੁਤ ਚੰਗਾ ਲੈ ਪਤਾ ਹਲੇ ਹੋਰ ਭਰੂ ਬੱਸੀ ਨੇ ਕੁਝ ਨਹੀਂ ਬਣਾਇਆ। ਬੱਸੀ ਵੀਹ ਤੋਂ ਬਾਹਰ, ਬੱਸੀ ਤਾਂ ਵੀਹ ਤੋਂ ਬਾਹਰ ਕੱਢਣਾ ਜਾਂਦਾ, ਬਾਈ ਤੇਈ ਕਿਲੋ ਕੱਢਣਾ ਜਾਂ ਹੱਕ ਦਾ ਦੰਦਾਂ 'ਚ ਹੀ ਹੋਊਗੀ।
ਕੱਦ ਕਾਠ ਵੀ ਸੋਹਣਾ ਤੇ ਹੋਊ ਵੀ ਮੇਰਾ ਖਿਆਲ ਦੰਦਾਂ 'ਚ ਹੀ ਹੈ ਨਾ।
ਪਰ ਢਾਈ ਪੌਣੇ ਤਿੰਨ ਸਾਲ ਦੀ ਕਹੇ, ਢਾਈ ਸਾਲ ਦੀ ਉਹਨੇ ਚੈੱਕ ਨਹੀਂ ਕਰਾਏ ਫਿਰ ਆਪਾਂ ਕਿਉਂ ਵੀਡੀਓ ਤੋਂ ਆ ਗਿਆ ਸੀ ਭਰਾ ਮੇਰਾ ਵੀਡੀਓ ਪਾਉਣ।
ਠੀਕ ਆ ਗੱਲ, ਠੀਕ ਆ ਗੱਲ। ਦੋ ਜਾਂ ਚਾਰ ਹੋ ਸਕਦੀ ਆ।
ਹਾਂ, ਦੰਦਾਂ 'ਚ ਹੀ ਨੇ ਦੋਨੇ ਬੱਸੀਆਂ, ਦੰਦਾਂ 'ਚ ਹੀ ਹੋਣਗੀਆਂ ਇਹ, ਚੈੱਕ ਆਪਾਂ ਕਰੀਆਂ।
ਠੀਕ ਆ ਗੱਲ। ਹਾਂ ਹੋ ਹੈਗੀਆਂ ਬਾਈ ਕਹਿੰਦਾ ਦੰਦਾਂ ਦੇ ਵਿੱਚ ਹੀ ਨੇ ਤਕਰੀਬਨ।
ਹਾਂ, ਬਸ ਉਮਰ ਦੀਆਂ ਉਮਰ ਦੱਸੀਆਂ ਨੇ, ਉਮਰ ਦੀਆਂ ਕਿਵੇਂ ਨੇ।
ਤੇ ਬਾਕੀ ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਰੱਖਦੀ ਆ।
ਲੈ
ਸੁਭਾਅ ਦੀ ਆ ਗਈ ਠੰਡੀ, ਥਣ ਲੱਗਿਆ ਕੱਲਾ ਕੱਲਾ ਪੂਰੀ ਦੂਰੀ ਤੇ।
ਬਿਲਕੁਲ
ਇੱਥੋਂ ਦਿਖਾ ਦੀ ਗਹਿਰੀ ਨੇੜੇ ਲਾ ਕੇ ਆਰਡਰ ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ।
ਬਿਲਕੁਲ ਕੁਝ ਵੀ ਨਹੀਂ ਕਹਿਣੀ ਬਈ ਯਾਰ। ਲੈ ਲੈ। ਫਿਕਸ ਆਰਡਰ ਦੀ ਜਮਾ, ਕੋਈ ਐ ਨਹੀਂ ਹੈਗਾ ਟੁੱਟ ਮਾਲੇਵਾ ਮੁੱਠੀ ਹੱਥ ਥਣ ਲੱਗਿਆ ਕੁਛ ਵੀ ਨਹੀਂ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਅੱਜ?
ਪੈਸੇ ਇਹਦੇ ਯਾਰ ਪਝੱਤਰ ਦੀ ਹੋਈ ਇਹ ਦੇ ਦਾਂਗੇ ਬੱਸੀ ਬਈ ਅੱਜ।
ਪਚੱਤਰ ਹਜ਼ਾਰ ਦੀ।
ਹਾਂ
ਪਚੱਤਰ ਤੇ ਛਿਹੱਤਰ ਮੇਰਾ ਖਿਆਲ ਆ ਇੱਕ ਲੱਖ ਤੇ ਇਕਵੰਜਾ ਹਜ਼ਾਰ ਹੋ ਗਿਆ।
ਹਾਂ ਪਝੱਤਰ ਦੀ ਬੱਸੀ ਆ ਦੇ ਦਾਂਗੇ ਬਸ, ਇਹ ਵੀ ਵੱਡੀ ਵੀ ਪਝੱਤਰ ਦੀ ਦੇ ਦਾਂਗੇ।
ਆ ਵੱਡੀ ਆਹ ਵਾਲੀ ਡਬਲ ਆ ਗਰੀ ਤੇ ਮਾਰਾ ਵੀ ਓਏ,
ਜਮਾ ਇੱਕ ਤਰ੍ਹਾਂ ਇਹਦਾ ਬਾਈ ਜਮਾ ਬੋਤੇ ਵਾਲਾ ਕੰਮ ਹੈ, ਬਾਹਰ ਡਬਲ ਹੱਦ ਟਰੱਕ ਜਿਹੜੀ ਆਪਾਂ ਬਲੈਰੋ ਤੇ ਮਹਾ ਜਾਊ ਕੱਲੀ ਤੇ ਬਾਈ ਯਾਰ।
ਟਰੱਕ ਟਰੱਕ ਜਿੱਡੀ ਆ, ਟਰੱਕ ਜਿੱਡੀ ਆ ਤੇ
ਥਾਨ ਸੁਣ ਲੱਗਾ ਤੇ ਹੱਥ ਇਹਦੇ ਵੀ ਮਾਰ ਦਿਖਾਈ ਉਹਨੇ। ਲੈ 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 ਬੰਟੇ ਖੇਡੀ ਜਾ ਭਲੂਣ ਬੱਸੀ ਦੇ ਇੱਧਰ ਕੁੱਤਾ ਹੈ।
ਲੈਗ ਸਕੋਰ ਦੀ ਬਾਲੀ ਮਜ਼ਬੂਤ ਆ, ਥਣ ਬੜਾ ਕੰਮ ਦਾ ਲੱਗਿਆ
ਲੈ ਜਰਸੀ ਕ੍ਰਾਸ, ਜਰਸੀ ਕ੍ਰਾਸ ਦੇਖੀ ਲੈ, ਠੰਡੀ ਸੀ ਲਾ। ਲੈ ਲੇਵਾ ਬਹੁਤ ਸੋਹਣਾ ਭਰੂਗੀ।
ਤੇ ਸੁਭਾਅ ਦੀ ਬਹੁਤ ਠੰਡੀ ਆ ਗਈ ਨਾ, ਇੱਥੋਂ ਆ ਚੀਜ਼ ਬਣਾਊ ਉਹ। ਤੇ ਥਣ ਬਹੁਤ ਚੰਗਾ ਲੱਗਾ। ਲੈ ਚੱਲ, ਕੱਦ ਵੀ ਫੁੱਲ ਡਬਲ ਆ ਤੇ ਬਾਡੀ ਵੀ ਫੁੱਲ ਆ, ਚੌੜੇ ਢਾਂਚੇ ਚ ਆ ਗਈ ਫੁੱਲ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਹਾਂ ਪੂਰੀ ਫੁੱਲ ਸਾਈਜ਼ ਆ ਬਾਈ ਯਾਰ। ਨਜ਼ਾਰੇ ਦੇ ਵਿੱਚ ਗਰਮੀ ਕੋਈ ਆਖਣਾ ਵਿੱਚ ਕਹਿੰਦਾ ਵੀ ਕੱਦ ਵਾਲੀ ਜਰਸੀ ਕ੍ਰਾਸ ਲੈਣੀ ਆ ਵਿੱਚ ਜੀ, ਕੋਈ ਵੀ ਕ੍ਰਾਸ ਲਾ ਚਾਹ ਬਣਾ ਦਾ ਭਰਾ ਮੇਰੇ ਇਹ ਲੈ ਸਕਦਾ।
ਹਾਂਜੀ
ਕੱਦ ਪੂਰਾ ਫੁੱਲ ਆ, ਕੱਦ ਕਿਨੂੰ ਨਹੀਂ ਮਾਰ ਖਾਂਦੀ ਬੱਸੀ।
ਠੀਕ ਆ। ਆ ਕੱਦ ਆ ਗਿਆ ਫੁੱਲ ਡਬਲ, ਥਣ ਆ ਗਿਆ ਗੁੱਲੇ ਵਾਲਾ, ਚਵਾ ਬੜਾ ਮੋਟਾ ਨਿਕਲੂ ਇਹਦਾ।
ਬਾਹਲਾ ਨਿਕਲ ਜਵਾਬ ਵੀਰੇ, ਮਖਿਆਲ ਹੀ ਛੱਡਦੀ ਹਲ ਤਾਂ ਚਾਰ ਪੰਜ ਦਿਨ ਹੀ ਲੈਂਦਾ ਗੁਰੀ ਦੇ ਵੀ।
ਆਰਡਰ ਰੱਖੂਗੀ ਬਿਲਕੁਲ ਨਾਲ ਲੱਗਮਾ ਆਰਡਰ ਰੱਖੂ ਬੱਚੀ। ਬਾਕੀ ਇੱਥੋਂ ਚੈੱਕ ਤੁਸੀਂ ਕਰੀ ਸਕਦੇ ਹੋ, ਐਂ ਲੱਗਦਾ ਵੀ ਘੋੜੀ ਇਹ ਤੋਰੀ ਜਾਂਦਾ,
ਹਾਂ ਬਿਲਕੁਲ ਲਿਆ ਕੇ ਨਹੀਂ ਮਨੋਲੇ ਬਾਈ
ਹਾਂ ਮਾਰਵਾੜੀ ਘੋੜੀ ਲਈ ਜਾਂਦਾ ਜਿਵੇਂ, ਉਹ ਸਿਸਟਮ ਹੀ ਆ।
ਤੇ ਠੰਡੀ ਜਿੱਥੇ ਥਮਾ ਉਹ ਖੜ ਗਈ।
ਆਹ ਇੱਥੋਂ ਦਿਖਾ ਕਰੀ ਓਏ, ਆ ਦੇਖੋ ਕੱਦ ਬੈੱਡ ਬੜਾ ਸ਼ਕੀਨ ਸ਼ਕੂਨ
ਬਾਹਲਾ ਕੱਦ ਆ ਯਾਰ ਗੁਰੀ ਹੱਦੋਂ ਬਾਅਦ ਯਾਰ। ਭਾਅ ਵੀ ਤੇਰਾ ਕੁਝ ਵੀ ਨਹੀਂ ਮੰਗਿਆ ਵੀਰੇ, ਦਸ ਪਿੰਡ ਕੱਢਿਆ ਵੀ ਯਾਰ, ਫੇਰ ਆਪਣੇ ਕੋਲੇ ਆ ਜਾ ਯਾਰ।
ਕਿੰਨਾ ਕੁ ਦੁੱਧ ਆਈਡੀਆ ਜਿਹਦਾ ਕੋਈ
ਦੁੱਧ ਤਾਂ ਕੱਢ ਦੂ ਬਾਈ ਤੇਈ ਕਿਲੋ ਵੀਰੇ ਇਹਨੂੰ, ਸੂਆ ਭਲੂਣਾ ਵੀਰੇ ਯਾਰ।
ਸੂਆ ਕਿਹੜਾ ਇਹਦਾ ਪਹਿਲਾ?
ਪਹਿਲਾਂ ਕਿ ਦਿੱਤੀ ਆਪਾਂ ਨੂੰ ਦੰਦਾਂ 'ਚ ਦੱਸ ਜੇ ਚਾਰ ਪੰਜ ਦੋ ਦੰਦ ਆਪਾਂ ਚੱਕ ਨਹੀਂ ਕਰੇ, ਦੋਨੇ ਇਕੱਠੀਆਂ ਇੱਕ ਸਮੇਂ ਲੈ ਲਈਆਂ ਨੇ ਆਪਾਂ।
ਠੀਕ ਆ,
ਦੰਦਾਂ 'ਚ ਦੱਸ ਦੀ ਬੱਸੀ ਕਿੰਨੀ ਕਿੰਨੇ ਕਿਵੇਂ ਸੂਏ ਦੱਸਦੀ ਆ।
ਠੀਕ ਆ ਗੱਲ। ਬਾਕੀ ਆਰਡਰ ਦਾ ਡਿਜ਼ਾਈਨ ਹੀ ਦੱਸ ਦਿੰਦਾ
ਹਾਂ ਹਾਂ ਬਾਕੀ ਜਿੱਥੇ ਹੱਥ ਮਾਰ ਲੈ ਜੇ ਹੁਣ ਕਹਿੰਦੀ ਇੱਥੇ ਹੱਥ ਮਾਰ ਉੱਥੇ ਕਰ ਦੂ।
ਆ। ਲੈ ਚੱਲ ਬਾਈ,
ਲੈ ਇਹ ਲੈ ਦੇਖੀ ਥਣ ਦਾ ਸਾਈਜ਼ ਮੂਹਰੇ ਗਾੜੀ ਦੇਖੀ ਲੈ ਦੇਖੀ ਲੈ ਆ ਦਿਖਾਈ ਅੱਗੇ ਆ ਲੈ ਬਾਂਟੇ ਖੇਡੀ ਚਲਾ।
ਤੇ ਸ਼ਕੀਨ ਵੀ ਫੁੱਲ ਆ ਤੇ ਮੌਸਮ ਮੌਸਮ ਹੀ ਆ, ਨੇੜੇ ਲਾ ਕੇ ਦਿਖਾ ਦੇ ਕਰੀਏ
ਲੈ ਵੀਹ ਬਾਈ ਤੋਂ ਤਾਂ ਬਾਹਰ ਕੱਢੂ ਕੱਢੂ ਦੁੱਧ ਇਹ ਬਈ। ਲੈ ਲੈ ਮੱਝਾਂ ਨਾਲ ਦਾ ਬਾਂਟੇ ਖੇਡੀ ਜਾ ਉਹ ਨਹੀਂ ਹੈਗੀ।
ਤੇ ਦੁੱਧ ਪਾਊ ਵੀ ਮੱਝਾਂ ਨਾਲ ਦੇ।
ਜਰਸੀ ਕ੍ਰਾਸ ਬਰੇਲੀ ਠੰਡਾ ਪਾਣੀ ਦਾ ਆਹੀ ਹੁੰਦਾ ਨਹੀਂ ਵਿੱਚ ਵਿੱਚ ਪਾਈ ਜਾਂਦਾ ਬਾਈ ਤੇਰਾ ਹੱਥ ਗਾਈਆਂ ਇੰਨੇ ਠੰਡੇ ਕਿਉਂ ਹੁੰਦੇ ਨੇ ਭਰਾ ਮੇਰਾ।
ਆ ਲੈ ਚੱਲ ਬਾਈ ਇਹਨੂੰ,
ਆਪਾਂ ਦੇਖ ਕੇ ਲੈ ਕੇ ਆਉਂਦੇ ਭਰਾ ਮੇਰੇ, ਹੱਥ ਮਾਰ ਕੇ ਚੈੱਕ ਕਰਕੇ ਫੇਰ ਰਾਤ ਸੌਦਾ ਕਰਾਂਗੇ ਆਪਾਂ ਬੱਸੀ ਦਾ।
ਠੀਕ ਆ, ਚੈੱਕ ਕਰਕੇ ਪਹਿਲਾਂ ਤੇ ਉਰਲੇ ਉਰਲੇ ਬੰਨੇ ਵਿਖਾ ਦੀ ਕਰੀ। ਤੇ ਲੈ ਚੱਲ ਬਾਈ, ਲੈ ਚੱਲ, ਲੈ ਚੱਲ, ਥੋੜੀ ਟਕਾਈ ਨਾਲ ਲੈ ਚੱਲ, ਇੱਥੋਂ ਕਰਾ ਦੇ ਚੈੱਕ ਸਾਈਡ ਤੋਂ ਲੰਬਾਈ ਲੰਬੂਈ ਲੈ ਚੱਲ।
ਹੌਲੀ ਹੌਲੀ ਕਹਿੰਦੀ
ਲੰਬੀ ਵੀ ਫੁੱਲ ਆ, ਉੱਚੀ ਵੀ ਫੁੱਲ ਆ, ਤੇ ਜਿਹੜੇ ਹਿਸਾਬ ਨਾਲ ਕੱਦ ਆ ਉਸ ਹਿਸਾਬ ਨਾਲ ਨਾ ਲੈਗ ਸਕੋਰ ਵੀ ਬੜਾ ਮਜ਼ਬੂਤ ਆ ਜਾਂਦਾ।
ਬਾ ਵੀਹ ਮੰਨ ਕੇ ਲੈ ਲਿਆ ਆਪਾਂ, ਊਂ ਤਾਂ ਪੱਚੀ ਮੰਨ ਲਏ ਛੱਬੀ ਮੰਨ ਲਏ, ਉਹ ਆਪਾਂ ਦੁੱਧ ਕਹਿ ਨਹੀਂ ਸਕਦੇ ਵੀਹ ਤੋਂ ਪੁੱਲ ਹੱਥ ਨਹੀਂ ਦੇ ਦੂ ਬੱਸੀ ਦੇਣ।
ਕੱਦ ਆ ਗਿਆ ਫੁੱਲ ਵੱਡਾ ਹਨਾ, ਕੱਦ ਨਹੀਂ ਛੋਟਾ ਹੈਗਾ ਇਹਦਾ।
ਹਾਂ ਬਿਲਕੁਲ।
ਜਿਵੇਂ ਪਹਿਲਣ
ਤੇ ਸੀਲ ਠੰਡੀ ਦੀ ਤਾਂ ਬਸ ਦੇਖਣ ਦੀ ਲੋੜ ਨਹੀਂ, ਕਹਿਣ ਦੀ ਲੋੜ ਨਹੀਂ। ਦੇਖੀ ਲੈ ਲੈ ਬਾਂਟੇ ਖੇਡੀ ਚਲਾ ਗਿਆਨੀ
ਤੁਹਾਨੂੰ ਨਾਲ ਖੜ ਕੇ ਦਿਖਾ ਦੇਣੇ ਵੀ ਐਡਾ ਕੁ ਕੱਦ ਆ ਇਹਦਾ, ਉਸ ਹਿਸਾਬ ਨਾਲ ਆਈਡੀਆ ਲਾ ਲਿਓ। ਸੁਭਾਅ ਦੀ ਬਾਈ ਕਹਿੰਦਾ ਠੰਡੀ ਆ ਗਈ ਬਾਈ।
ਆ ਪਰਲੇ ਪਾਸੇ ਬਹਿ ਕੋਈ ਚੱਕਰ ਨਹੀਂ ਉਦਾਂ ਦਾ ਕਰਕੇ ਲੈ ਐਂ ਗੱਬਣ ਵਾਲਾ ਕੰਮ ਇਹਦਾ ਆ, ਸੂਈ ਵਾਲਾ ਕੰਮ ਇਹਦਾ।
ਠੀਕ ਹੈ ਗੱਲ,
ਲੈ ਲੈ ਆ ਬਹਿ ਜਾ।
ਠੀਕ ਹੈ।
ਜਿਹੜੀ ਪਹਿਲਾਂ ਬੱਸੀ ਐ ਬਸ ਦੋ ਚਾਰ ਦਿਨ ਲਊ, ਪਰ ਦੋਨੇ ਇੱਕ ਇੱਕ ਦਿਨ ਦਾ ਬਸ ਵੱਟਾ ਇਹਨਾਂ ਦਾ ਵੀ ਬੱਚੇ ਦਾ।
ਕਹਿ ਕੇ ਦਿਨ ਕੱਢੂਗੀ ਇਹ? ਠੀਕ ਹੈ ਗੱਲ।
ਲੈ ਪਝੱਤਰ ਦੀ ਇਹ ਦੇ ਦਾਂਗੇ
ਪੈਸੇ ਇਹਦੇ? ਠੀਕ ਹੈ, ਪਝੱਤਰ ਪਝੱਤਰ ਹੈ
ਜੇ ਤਿੰਨੇ ਦੇ ਆਪਾਂ ਉਹ ਜਿਹਾ ਮਾਨ ਤਾਨ ਕਰ ਦਾਂਗੇ ਬਾਈ ਦਾ।
ਤਿੰਨਾਂ 'ਚ।
ਹਾਂ ਹਾਂ ਤਿੰਨਾਂ ਦਾ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਨੰਬਰ ਬੋਲ ਦਿਓ। ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ ਬਾਈ ਦਾ ਨੰਬਰ ਆ।
ਪਝੱਤਰ ਤਿੰਨੀ ਠੰਡੀਆਂ ਸੀਲ ਨੇ ਬਾਈ ਯਾਰ ਵੀ।
ਬਹਿਣਾ ਤਿੰਨੀ ਠੰਡੀਆਂ ਸੀਲ ਨੇ ਬਾਈ ਨੇ, ਤਿੰਨੀ ਹੱਥ ਮਰਵਾਉਣੀਆਂ ਨੇ।
ਦੇਖੀ ਆ ਜਗਾੜ ਬੱਸੀ ਦਾ ਲੱਗਿਆ, ਇਹ ਜਗਾੜ ਘਰ ਘਰ ਵਾਲਾ ਵੀਰੇ।
ਤੇ ਆਹ ਤਾਜੀ ਸੂਈ ਬੱਚੀ,
ਦੇਖੀ ਜਗਾੜ ਘਰ ਘਰ ਵਾਲਾ ਹੀ ਬੱਸੀ ਦਾ ਬਾਈ ਯਾਰ। ਦੇਖੀ ਲੈ ਗਿੱਠ ਵੀ ਮੂਹਰੇ ਥਣ ਲੇਵਾ ਉਨੇ ਹੀ ਮਗਰ ਉਨੇ ਹੀ ਮੂਹਰੇ।
ਦੁੱਧ ਵੀ ਚੰਗਾ ਪਾਊ ਤੇ ਕੁਆਲਿਟੀ ਬਹੁਤ ਸੋਹਣੀ ਰੱਖਦੀ।
ਦੇਖੀ ਗੁੱਠਾ ਮੂਹਰੇ ਆਈਆਂ ਤੰਗ ਤਕੜੀਆਂ ਗੁਰੀ ਦੇਖੀ ਆ।
ਇਹ ਮੱਝੇ ਸਮਝ ਲਓ ਤੁਸੀਂ, ਮੱਝ ਦੇ ਮੱਝ ਦੇ ਅੜਗੇ ਅੱਗੇ।
ਮਾਦੀ ਸਮਝਾ ਇੱਕ ਢਾਈ ਲੱਖ ਰੁਪਏ ਨਾਲ ਛਿਹੱਤਰ ਹਜ਼ਾਰ ਦੀ ਫਰਕ ਕੇ ਲੈ ਜੇ ਚੁੱਪਾ ਖਾ ਮੀਚ ਕੇ।
ਠੀਕ ਹੈ ਗੱਲ,
ਹਾਂ, ਦੋ ਢਾਈ ਲੱਖ ਰੁਪਏ ਲਾਊ ਦੁੱਧ ਜਿੰਨਾ ਇਹ ਕੱਢੂਗੀ।
ਠੀਕ ਹੈ ਗੱਲ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਇਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਹਾਂ, ਸੀਲ ਠੰਡੀ ਇੰਨੀ ਆ ਆਪਾਂ।
ਧੰਨਵਾਦ ਜੀ।